ਕਿ ਪੰਜਾਬ ਦੀ ਧਰਤੀ ਦੇ ਉੱਪਰ ਉਹ ਧੀਰੇਂਦਰ ਸ਼ਾਸਤਰੀ ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ। ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ,
ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ, ਮਾਫ ਕਰੋ, ਮਾਫ ਕਰੋ।
ਤੇ ਜਦੋਂ ਇਹ ਧੀਰੇਂਦਰ ਸ਼ਾਸਤਰੀ ਹਰਮੰਦਰ ਸਾਹਿਬ ਆਉਂਦਾ, ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦਿਆਂ ਹੀ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਹੈ ਇੱਕ ਮੰਦੀ ਭੱਦੀ ਸ਼ਬਦਾਵਲੀ ਵਰਤਦਾ, ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ
भूमि है, वीरों की भूमि है। पंजाब एक ऐसा प्रदेश है जो उन्नत है और यहाँ के लोग बड़े प्यार वाले होते हैं, बड़े दिल वाले होते हैं। आते ही सबसे पहले हम स्वर्ण मंदिर गए, वहाँ पर जो है सरदारों ने स्नेह पूर्वक प्रेम लुटाया, उसके हम ऋणी हैं। हमने गुरु ग्रंथ साहब के दर्शन किए और दरबार साहब में हमने मत्था टेका। इसके बाद में फिर हम दुर्गियाना मंदिर भी गए। अब यहाँ पर 3 दिवस तक भगवत चर्चा देवी महात्म्य के ऊपर सुनावेंगे। और पंजाब बहुत अच्छा क्षेत्र है। बस हमारा ध्येय पूरे भारतवर्ष में अपनी संस्कृति संस्कार के प्रचार प्रसार का है और सनातन के प्रचार प्रसार का है। और केवल हम यही चाहते हैं कि जितनी भी विदेशी ताकतें हलीउल्लाह हैं, ये ना तो गुरुद्वारों में घुसें, ना मंदिरों में घुसें, ना भोले भाले हिंदू या किसी भी मजहब के व्यक्ति को बहलाएं ना बहकाएं। इसीलिए हम केवल जगह जगह जा रहे हैं और हमारा कोई ध्येय नहीं।
इसके लिए
बाबर का नहीं, रघुवर का देश है। रघुवर के देश में जब तक ये विधर्मी लोगों के हाथ पांव नहीं कानून का शिकंजा मजबूत किया जाएगा, ये विधर्मी लगातार भोले भाले हिंदुओं को, सनातनियों को जगह जगह जाकर के प्रलोभन देकर के धर्मांतरण कर रहे हैं। इस पर विशेष कसाव नहीं होगा तब तक इस देश में यह परिस्थिति।
ਹੁਣੇ ਤੁਸੀਂ ਇੱਕ ਵੀਡੀਓ ਕਲਿੱਪ ਦੇਖਿਆ ਧੀਰੇਂਦਰ ਸ਼ਾਸਤਰੀ ਦਾ, ਜਿਹਦੇ ਵਿੱਚ ਉਹ ਹਲੇਲੂਯਾ ਸ਼ਬਦ ਦਾ ਮਜ਼ਾਕ ਉਡਾਉਂਦਾ ਹੋਇਆ, ਜੋ ਕਿ ਬਾਈਬਲ ਦਾ ਪਵਿੱਤਰ ਸ਼ਬਦ ਹੈ। 2023 ਦੇ ਵਿੱਚ ਵੀ ਉਹਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਹਦੇ ਵਿੱਚ ਧੀਰੇਂਦਰ ਸ਼ਾਸਤਰੀ ਨੇ ਹਲੇਲੂਯਾ ਸ਼ਬਦ ਦਾ ਮਜ਼ਾਕ ਉਡਾਇਆ ਸੀ। ਫਿਰ ਇੱਕ ਵੀਡੀਓ ਦੇ ਵਿੱਚ ਹਲੇਲੂਯਾ ਸ਼ਬਦ ਦਾ ਉਹ ਮਜ਼ਾਕ ਉਡਾਉਂਦਾ ਨਜ਼ਰ ਆ ਰਿਹਾ ਹੈ। ਔਰ ਹੁਣ ਇੱਕ ਵੀਡੀਓ ਨਿਕਲ ਕੇ ਆ ਰਹੀ ਹੈ ਕਿ ਧੀਰੇਂਦਰ ਸ਼ਾਸਤਰੀ ਜਿਹੜਾ ਹੈ ਪੰਜਾਬ ਦੇ ਵਿੱਚ ਆ ਰਿਹਾ ਹੈ। ਪੰਜਾਬ ਦੇ ਵਿੱਚ ਆ ਕੇ ਉਹ ਇਹ ਅਨਾਉਂਸਮੈਂਟ ਕਰ ਰਿਹਾ ਕਿ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਧਰਮ ਪਰਿਵਰਤਨ ਕੀਤਾ ਜਾ ਰਿਹਾ। ਇਹ ਉਹ ਸਪੀਚ ਦੇ ਰਿਹਾ ਹੈ ਧੀਰੇਂਦਰ ਸ਼ਾਸਤਰੀ ਧਰਮ ਪਰਿਵਰਤਨ ਨੂੰ ਲੈ ਕੇ ਕਿ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਜਿਹਦਾ ਵਿਰੋਧ ਸੁਖਪਾਲ ਰਾਣਾ ਮਿਨਿਸਟਰੀ ਨੇ ਕੀਤਾ ਹੈ। ਸੁਖਪਾਲ ਰਾਣਾ ਮਿਨਿਸਟਰੀ ਦੇ ਵੱਲੋਂ ਪ੍ਰੈਸ ਕਾਨਫਰੰਸ, ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਬਹੁਤ ਸਾਰੇ ਪਾਸਬਾਨ, ਬਹੁਤ ਸਾਰੇ ਚਰਚ ਦੇ ਪ੍ਰਧਾਨ ਇਕੱਠੇ ਹੋਏ ਔਰ ਉਹਨਾਂ ਨੇ ਇਹ ਉਸ ਮੀਟਿੰਗ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਕਿ ਇਹਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕਿਆ ਜਾਏਗਾ। ਜਦੋਂ ਵੀ ਪੰਜਾਬ ਦੇ ਵਿੱਚ ਆਉਂਦਾ ਹੈ, ਆ ਕੇ ਜ਼ਹਿਰ ਘੋਲਣ ਦਾ ਕੰਮ ਕਰਦਾ ਹੈ, ਜੋ ਕਿ ਇਹ ਮਸੀਹ ਲੋਕ ਕਿਸੇ ਦਾ ਵਿਰੋਧ ਨਹੀਂ ਕਰਦੇ।
ਇਹ ਜਦੋਂ ਵੀ ਆਉਂਦਾ, ਇੱਕ ਸਪੀਚ ਹਰ ਵਾਰੀ ਆ ਕੇ ਕਰਦਾ ਹੈ ਕਿ ਧਰਮ ਪਰਿਵਰਤਨ ਕਰਦੇ ਨੇ, ਧਰਮ ਪਰਿਵਰਤਨ ਕਰਦੇ ਨੇ। ਆਈਏ ਦੇਖਦੇ ਹਾਂ ਸੁਖਪਾਲ ਰਾਣਾ ਮਿਨਿਸਟਰੀ ਦੇ ਵੱਲੋਂ ਕੀ ਬੋਲਿਆ ਗਿਆ ਧੀਰੇਂਦਰ ਸ਼ਾਸਤਰੀ ਦੇ ਖਿਲਾਫ।
ਜਿਹੜਾ ਨੈਸ਼ਨਲ ਮੀਡੀਆ ਔਰ ਬਾਕੀ ਸਾਰਾ ਮੀਡੀਆ ਅੱਜ ਮਸੀਹੀ ਭਾਈਚਾਰੇ ਦੇ ਇਸ, ਕਿਉਂਕਿ ਅੱਜ ਦਾ ਜਿਹੜਾ ਮੇਨ ਵਿਸ਼ਾ ਆ ਉਹ ਇਹ ਆ ਕਿ ਧੀਰੇਂਦਰ ਸ਼ਾਸਤਰੀ ਹਮੇਸ਼ਾ ਹੀ ਜਿਹੜਾ ਮਸੀਹੀ ਭਾਈਚਾਰੇ ਦੇ ਖਿਲਾਫ, ਸਿੱਖ ਭਾਈਚਾਰੇ ਦੇ ਕਰਕੇ ਉਹਨਾਂ ਦੇ ਸਾਡੇ ਦੋਨਾਂ ਭਾਈਚਾਰਿਆਂ 'ਚ ਪਾੜ ਪਾਉਣਾ ਚਾਹੁੰਦਾ ਔਰ ਉਹ ਜਦੋਂ ਜਦੋਂ ਵੀ ਪੰਜਾਬ ਦੀ ਧਰਤੀ ਉੱਪਰ ਆਉਂਦਾ ਹੈ, ਸਿੱਖ ਭਾਈਚਾਰਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਜ਼ਹਿਰ ਉਗਲ ਕੇ ਜਾਣਾ ਚਾਹੁੰਦਾ ਹੈ। ਔਰ ਜਿਹੜੀ ਹੁਣੇ ਹੁਣੇ ਹੀ ਤਾਜ਼ੇ ਉਹਦੇ ਬਿਆਨ ਆਏ ਨੇ ਧੀਰੇਂਦਰ ਸ਼ਾਸਤਰੀ ਦੇ, ਉਹਨੇ ਕਿਹਾ ਕਿ ਮੈਂ ਪੈਦਲ ਯਾਤਰਾ ਕਰੂੰਗਾ ਔਰ ਸਾਨੂੰ ਇਸ ਗੱਲ ਦੀ ਪੂਰੀ ਪੂਰੀ ਸ਼ੰਕਾ ਹੈ ਕਿ ਸਾਡੇ ਪਿਆਰੇ ਪੰਜਾਬ ਨੂੰ ਉਹ ਅੱਗ ਦਾ ਲਾਂਬੂ ਲਾ ਕੇ ਜਾਊਗਾ ਔਰ ਸਿੱਖ ਭਾਈਚਾਰੇ ਦੇ ਔਰ ਮਸੀਹ ਭਾਈਚਾਰੇ ਦੇ ਖਿਲਾਫ ਜਿਹੜਾ ਬਹੁਤ ਇੱਕ ਜ਼ਹਿਰ ਉਗਲ ਕੇ ਜਾਊਗਾ, ਜਿਹੜਾ ਭਵਿੱਖ ਦੇ ਵਿੱਚ ਸਾਡੇ ਦੋਨਾਂ ਭਾਈਚਾਰਿਆਂ ਦੇ ਵਿੱਚ ਪਾੜ ਪਾਊਗਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਡੀਜੀਪੀ ਪੰਜਾਬ ਨੇ ਜਾਂ ਸਾਡਾ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਹੈ, ਅਸੀਂ ਔਰ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਔਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਉਹ ਧੀਰੇਂਦਰ ਸ਼ਾਸਤਰੀ ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ। ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ, ਜੇਕਰ ਉਹ ਕਿਤੇ ਸਮਾਜਿਕ ਤੌਰ ਤੇ ਦੰਗੇ ਫਸਾਦ ਹੁੰਦੇ ਆ, ਤੇ ਉਹਦੀ ਸਮੁੱਚੀ ਸਮੁੱਚੀ ਜਿਹੜੀ ਆ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੀ ਹੋਊਗੀ, ਡੀਜੀਪੀ ਪੰਜਾਬ ਦੀ ਹੋਊਗੀ ਔਰ ਜਿਹੜੇ ਸਾਰਾ ਹੀ ਪੰਜਾਬ ਦਾ ਪ੍ਰਸ਼ਾਸਨ ਅਮਲਾ ਆ, ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ। ਹੁਣ ਮੈਂ ਬੇਨਤੀ ਕਰਦਾ ਸਾਡੇ ਮਾਣਯੋਗ ਅਪੋਸਟਲ ਪੌਲ ਸੁਖਪਾਲ ਰਾਣਾ ਮਿਨਿਸਟਰੀ ਦੇ ਜਿਹੜੇ ਮੁੱਖ ਪ੍ਰਚਾਰਕ ਨੇ, ਜਿਹੜੇ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਨੇ, ਔਰ ਮੈਂ ਚਾਹੁੰਦਾ ਕਿ ਉਹ ਵੀ ਜਿਹੜੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਗੱਲ ਦੇ ਉੱਪਰ ਚਾਨਣਾ ਪਾਉਣ।
ਪ੍ਰੈਸ ਮੀਡੀਆ ਦੇ ਥਰੂ ਮੇਰਾ ਨਾਮ ਪੌਲ ਸੁਖਪਾਲ ਰਾਣਾ, ਮੈਂ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ। ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ, ਉਹ ਆ ਧੀਰੇਂਦਰ ਸ਼ਾਸਤਰੀ। ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਆ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ, ਸਰਕਾਰਾਂ ਤੱਕ, ਕਿ ਉਹਨੇ ਸਾਡੇ ਉੱਪਰ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਕਈ ਲੋਕ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਾਉਂਦੇ, ਧਰਮ ਪਰਿਵਰਤਨ ਕਰਾਉਂਦੇ ਹਾਂ। ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੇਖਿਆ ਜਾ ਰਿਹਾ ਜਿੱਦਾਂ ਅਸੀਂ ਦੇਸ਼ ਦਰੋਹੀ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨੇ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ, ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸਿੱਖ ਬਣ ਗਏ। ਹਿੰਦੂਆਂ ਨੇ, ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ। ਅੱਜ ਵੀ ਵਰਿੰਦਾਵਨ 'ਚ ਜਾਓ। ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ? ਇੱਥੇ ਇੱਕ ਫਰੀਡਮ ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ।
ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ। ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚਨਸ ਲੋਕ ਆਪਣੇ ਪ੍ਰਭੂ ਦਾ ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਆ, ਪ੍ਰੇਅਰ ਕਰਾਉਂਦਾ ਆ, ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਉਂਦੀ ਹੈ। ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲੜਾਉਣ ਦਾ ਇੱਕ ਬੜਾ ਗਹਿਰਾ, ਡੂੰਘਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ, ਜਿਹਦੇ ਵਿੱਚ ਧੀਰੇਂਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋਹਰਾ ਆ, ਜੋ ਪੰਜਾਬ ਦੇ ਵਿੱਚ ਇਹ ਆਉਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ। ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ ਆ, ਕ੍ਰਿਸਚੀਅਨਿਟੀ ਨੂੰ ਵੇਖਦਾ, ਮੈਨੂੰ ਅੱਗ ਲੱਗਦੀ ਹੈ। ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕਹੋ ਪੜ੍ਹ, ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ, ਉਹਦੇ ਵਿੱਚ 15 ਤੋਂ ਵੱਧ ਵਾਰੀ ਪਗੜੀ ਬੰਨੀ ਲੋਕਾਂ ਦੇ ਉੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ। ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ ਇਟਰਨਲੀ ਹੈ, ਇਹ ਬਾਹਰੀ ਰੂਪ ਦਾ ਨਹੀਂ ਹੈ। ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ, ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਮਾਫ ਕਰੋ, ਮਾਫ ਕਰੋ। ਔਰ ਇਸ ਚੱਕਰ ਵਿੱਚ ਇਹ ਲੋਕ ਵੱਧ ਰਹੇ ਨੇ। ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ, ਸੈਂਟਰ ਗੌਰਮੈਂਟ ਤੱਕ, ਧੀਰੇਂਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਉਂਦੇ ਹਾਂ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ। ਅਗਰ ਧੀਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ੍ਹ ਨੂੰ ਕੋਈ ਖੂਨੀ ਟਕਰਾਓ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਸਾਡੀਆਂ ਕਮਿਊਨਿਟੀ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ, ਮਿਨਿਸਟਰੀਜ਼ ਵੱਲੋਂ, ਸਾਰੇ ਸਾਡੇ ਜਿਹੜਾ ਸਿੱਖ ਕ੍ਰਿਸਚਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਹਾਂਜੀ
ਜੀ, ਕੀ ਏਜੰਡਾ ਕੀ ਹੈ ਧੀਰੇਂਦਰ ਸ਼ਾਸਤਰੀ ਦਾ?
ਅਪੋਸਟਲ ਜੀ, ਇਹਦਾ ਵਿਰੋਧ ਜੇਕਰ ਧੀਰੇਂਦਰ ਸ਼ਾਸਤਰੀ ਇੱਥੇ ਆਉਂਦੇ ਨੇ, ਪੰਜਾਬ ਦਾ ਦੌਰਾ ਕਰਦੇ ਨੇ, ਉਹ ਵਿਰੋਧ ਕਿਸ ਤਰ੍ਹਾਂ ਕੀਤਾ ਜਾਊ?
ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠ ਨੂੰ ਲੈ ਕੇ, ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ ਉਹਦੇ ਖਿਲਾਫ।
ਸਰ, ਏਜੰਡਾ ਕੀ ਹੈ ਜਿਹੜਾ ਧੀਰੇਂਦਰ ਸ਼ਾਸਤਰੀ ਆ, ਜਿਹੜਾ
ਏਜੰਡੇ ਬਾਰੇ
ਕੀ ਲੱਗਦਾ ਉਹਨਾਂ ਦੇ ਮਗਰ ਕੀ, ਉਹਨਾਂ ਦੀ ਮਨਸ਼ਾ
ਉਹਨੇ ਇਹ ਬਿਆਨ ਦਿੱਤਾ, ਕੀ ਏਜੰਡਾ
ਮਨਸ਼ਾ ਕੀ ਉਹਨਾਂ ਦੀ, ਮਨਸ਼ਾ ਕੀ ਹੈਗੀ ਹੈ?
ਕੀ, ਉਹਨਾਂ ਦੇ ਮਗਰ ਕੋਈ ਹੋਰ ਤਾਕਤ ਕੰਮ ਕਰ ਰਹੀ, ਕੀ ਕਰ?
ਹਾਂ।
ਜੀ ਹਾਂ, ਆਪ ਮੀਡੀਆ ਦੇ ਮਾਧਿਅਮ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿਉਂ ਜਿਹੜੀਆਂ ਏਜੰਸੀਆਂ ਜਿਹੜੀਆਂ ਸ਼ੁਰੂ ਤੋਂ ਕ੍ਰਿਸਚੀਅਨਿਟੀ ਦੇ ਖਿਲਾਫ ਇੱਕ ਪ੍ਰੋਪੋਗੈਂਡਾ ਕਰਦੀਆਂ ਆ ਰਹੀਆਂ ਨੇ, ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਇਹ ਮਸੀਹੀ ਧਰਮ ਉਹ ਨਹੀਂ ਹੁਣ ਰਿਹਾ। ਠੀਕ ਹੈ, ਸਾਡਾ ਮਸੀਹੀ ਧਰਮ ਹਮੇਸ਼ਾ ਸ਼ਾਂਤੀ ਪਸੰਦ ਹੈ। ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ, ਸ਼ਾਂਤੀ ਕਰੋ, ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ ਕ੍ਰਿਸਚਨ ਸਮਾਜ ਜਿਹੜਾ ਆ ਉਹ ਕਮਜ਼ੋਰ ਆ, ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਡਰਪੋਕ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰੋਂ ਸਾਡੀ ਧਾਰਮਿਕ ਲੌਬੀ ਆਈ ਆ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਨਯੋਗ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ ਕ੍ਰਿਸਚਨ ਲੀਡਰ ਆਏ ਨੇ, ਜਿਹਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ, ਸਾਡੇ ਸੁਰਜੀਤ ਥਾਪਰ ਜੀ, ਜਸਪਾਲ ਜੀ ਵੀ, ਵਿਜੇ ਗੋਰੀਆ ਜੀ, ਸਾਡੇ ਸੁਭਾਸ਼ ਥੋਪਾ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ। ਔਰ ਅੱਜ ਅਸੀਂ ਇਸ ਮੰਚ ਤੋਂ, ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਆ ਕਿ ਜਦੋਂ ਜਦੋਂ ਇਹ ਧੀਰੇਂਦਰ ਸ਼ਾਸਤਰੀ ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਆ, ਇਹਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਹੈ, ਗਲਤ ਬਿਆਨਬਾਜ਼ੀ ਕੀਤੀ ਹੈ। ਅਗਰ ਤੁਸੀਂ ਚੰਦ ਮਹੀਨੇ ਪਿੱਛੇ ਚੱਲ ਜਾਓ ਤੇ ਜਦੋਂ ਇਹ ਧੀਰੇਂਦਰ ਸ਼ਾਸਤਰੀ ਹਰਮੰਦਰ ਸਾਹਿਬ ਆਉਂਦਾ, ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦਿਆਂ ਹੀ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਹੈ ਇੱਕ ਮੰਦੀ ਭੱਦੀ ਸਾਹਿਬ ਦੀ ਧਰਤੀ ਉੱਪਰ ਆਇਆ ਆ। ਇਹਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਹੈ, ਗਲਤ ਬਿਆਨਬਾਜ਼ੀ ਕੀਤੀ ਹੈ। ਅਗਰ ਤੁਸੀਂ ਚੰਦ ਮਹੀਨੇ ਪਿੱਛੇ ਚੱਲ ਜਾਓ ਤੇ ਜਦੋਂ ਇਹ ਧੀਰੇਂਦਰ ਸ਼ਾਸਤਰੀ ਹਰਮੰਦਰ ਸਾਹਿਬ ਆਉਂਦਾ, ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦਿਆਂ ਹੀ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਹੈ ਇੱਕ ਮੰਦੀ ਭੱਦੀ ਸ਼ਬਦਾਵਲੀ ਵਰਤਦਾ, ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਹੈ ਹਲੇਲੂਯਾਹ, ਉਹਨੂੰ ਤਰੋੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹਲੇਲੂਯਾਹ ਕਰਕੇ ਬੋਲਦਾ ਆ। ਇਹ ਵੀ ਉਹਦਾ ਜਿਹੜਾ ਸੀਗਾ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਇਹਨੇ। ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ, ਸ਼ਾਮ ਹੁੰਦੇ ਹੁੰਦੇ ਉੱਥੇ ਜਾ ਕੇ ਕਹਿੰਦਾ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ ਹਿੰਦੂ ਭਾਈਚਾਰੇ ਦੀ ਜਿਹੜੀ ਰਮਾਇਣ ਆ, ਗ੍ਰੰਥ ਰਮਾਇਣ ਆ, ਅਸੀਂ ਉਹਦਾ ਪਾਠ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ। ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ, ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਛਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ। ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਇਹ ਪੰਜਾਬ ਦੀ ਧਰਤੀ ਦੇ ਉੱਪਰ ਇਹ ਆਉਂਦਾ ਆ ਤੇ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ, ਕੋਈ ਖੂਨ ਖਰਾਬਾ ਹੁੰਦਾ ਆ, ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ, ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ। ਔਰ ਅਸੀਂ ਬਹੁਤ ਜਲਦੀ ਇੱਕ ਦੋ ਦਿਨ 'ਚ ਹੀ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦੇਵਾਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ। ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਡੀਸੀ ਹੋਵੇ, ਚਾਹੇ ਪੁਲਿਸ ਕਮਿਸ਼ਨਰ ਹੋਵੇ, ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ, ਅਸੀਂ ਸਾਰਿਆਂ ਨੂੰ ਸਮੁੱਚੇ ਜਿਹੜੇ ਆ ਸਾਡੀ ਧਾਰਮਿਕ ਲੌਬੀ ਔਰ ਸਮਾਜਿਕ ਲੌਬੀ, ਰਾਜਨੀਤਿਕ ਲੌਬੀ, ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਕਰਵਾਵਾਂਗੇ।
ਕੀ ਲੱਗਦਾ ਹੈ, ਧੀਰੇਂਦਰ ਸ਼ਾਸਤਰੀ ਸਿਰਫ ਚਰਚਾ 'ਚ ਰਹਿਣ ਵਾਸਤੇ ਵਿਵਾਦਿਤ ਬਿਆਨ ਦੇ ਰਹੇ ਕਿ ਹੋਰ ਏਜੰਡਾ ਉਹਨਾਂ ਦਾ?
ਦੇਖੋ, ਮੈਂ ਹੈਰਾਨ ਹੋ ਜਾਂਦਾ ਆ ਕਿ ਇਹ ਧੀਰੇਂਦਰ ਸ਼ਾਸਤਰੀ ਇੱਕ ਪ੍ਰਚਾਰਕ ਆ, ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ, ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨ੍ਹਣਾ, ਪਰ ਸਾਨੂੰ ਐ ਲੱਗ ਰਿਹਾ ਕਿ ਇਹਦੇ ਪਿੱਛੇ ਬਹੁਤ ਜਿਹੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ, ਸਮਾਜਿਕ ਜਿਹੜੀਆਂ ਕਦਰਾਂ ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ।
ਔਰ ਇਹ ਨਾ ਸਿਰਫ ਕ੍ਰਿਸਚਨ ਦੇ ਖਿਲਾਫ ਬੋਲਦਾ ਹੈ, ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਹੈ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਹੈ ਔਰ ਕ੍ਰਿਸਚੀਅਨਿਟੀ ਦੇ ਖਿਲਾਫ ਬੋਲਦਾ ਹੈ।
ਅਕਸਰ ਇੱਕ ਬਿਆਨ ਕਾਫੀ ਧਾਰਮਿਕ ਆਗੂਆਂ ਵੱਲੋਂ ਦਿੱਤੇ ਜਾਂਦੇ, ਵੱਖ-ਵੱਖ ਧਰਮਾਂ ਦੇ ਆਗੂਆਂ ਵੱਲੋਂ, ਕਿ ਲਾਲਚ ਦੇ ਕੇ ਕਨਵਰਸ਼ਨ ਕਰਾਇਆ ਜਾ ਰਿਹਾ।
ਮਿੰਦੋ ਮਿੰਦੋ।
ਇਹਦੇ ਬਿਆਨ ਤੁਸੀਂ ਕੀ ਜਵਾਬ ਦੇਣਾ ਚਾਹੋਗੇ?
ਦੇਖੋ ਜੀ, ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਿਵਰਤਨ ਕਰਾਉਂਦੇ ਆ, ਇਹ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ। ਇਹ ਸਿਰਫ ਅਫਵਾਹਾਂ ਨੇ ਔਰ ਇਹ ਸਿਰਫ ਅਫਵਾਹਾਂ ਫੈਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਨੂੰ ਪਾਇਆ ਜਾਂਦਾ। ਤੁਸੀਂ ਦੱਸੋ ਵੀ ਕੋਈ ਬੰਦਾ ਇੰਨਾ ਨੀਚ ਹੋਏਗਾ ਕਿ 10, 20 ਜਾਂ 50 ਜਾਂ ਲੱਖ ਹਜ਼ਾਰ ਲਈ ਆਪਣਾ ਧਰਮ ਛੱਡ ਦੇ? ਕੋਈ ਛੱਡ ਸਕਦਾ? ਕੋਈ ਵੀ ਨਹੀਂ ਛੱਡ ਸਕਦਾ। ਮੈਂ ਇੱਕ ਪ੍ਰੈਸ ਰਿਪੋਰਟਰ ਨੂੰ ਕਿਹਾ ਸੀ, ਮੈਂ ਤੈਨੂੰ 10 ਲੱਖ ਦਿੰਦਾ, ਚੱਲ ਤੂੰ ਮੇਰੇ ਕੋਲ ਲੈ 10 ਲੱਖ, ਆ ਜਾ ਸਾਡੇ ਧਰਮ 'ਚ ਆਏਗਾ? ਤੇ ਉਹ ਕਹਿੰਦਾ ਨਹੀਂ। ਉਹ 10 ਲੱਖ ਦੇ ਕੇ ਨਹੀਂ, ਇਹ ਤੇ ਸਿਰਫ ਅਫਵਾਹਾਂ ਔਰ ਇੱਕ ਨੈਗੇਟਿਵ ਵੇ ਬਣਾਈ ਜਾਂਦੀ ਆ ਕ੍ਰਿਸਚੀਅਨਿਟੀ ਦੇ ਖਿਲਾਫ ਕੰਟੀਨਿਊ। ਦੇਖੋ, ਜਿਹੜੇ ਗੋਰੇ ਨੇ ਉਹਨਾਂ ਕੋਲ ਪੈਸਿਆਂ ਦੀ ਕਮੀ ਆ? ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾਂ ਨੇ ਜਾਂ ਹਿੰਦੂਆਂ ਨੇ, ਤੇ ਉਹ ਗੋਰੇ ਹਿੰਦੂ ਬਣੇ ਜਾਂ ਸਿੱਖ ਬਣੇ? ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ, ਉਹਨਾਂ ਦੇ ਦਿਲ ਕੀਤਾ ਲੱਗ ਗਏ ਮਗਰ। ਅਸੀਂ ਪ੍ਰਚਾਰ ਕਰਦੇ ਹਾਂ ਜਿਹੜੀਆਂ ਚੰਗੀਆਂ ਗੱਲਾਂ। ਦੇਖੋ, ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ 'ਚੋਂ, ਮਾੜੀਆਂ ਗੱਲਾਂ ਦੇ ਪਿੱਛੇ ਕੋਈ ਲੱਗੇਗਾ ਬੰਦਾ? ਤੁਸੀਂ ਦੱਸੋ, ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ, ਕੌਣ ਸੁਣੇਗਾ? ਇਹਦਾ ਮਤਲਬ ਬਹੁਤ ਵਧੀਆ ਗੱਲਾਂ ਅਸੀਂ ਦੱਸਦੇ ਹਾਂ ਜਿਹਦੇ ਪਿੱਛੇ ਲੋਕ ਲੱਗਦੇ ਨੇ। ਤੋ ਇਹ ਸਾਰੀਆਂ ਅਫਵਾਹਾਂ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜਿਹੀਆਂ ਅਫਵਾਹਾਂ ਦਾ, ਤੇ ਆਪਣੇ ਸਮਾਜ ਨੂੰ ਜਿੰਨੇ ਵੀ ਸਾਡੇ ਭਾਈ, ਹਾਂ
ਮੀਡੀਆ ਦੇ ਮਾਧਿਅਮ ਰਾਹੀਂ ਕੋਈ ਧੀਰੇਂਦਰ ਸ਼ਾਸਤਰੀ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੰਗ ਉੱਠ ਰਹੀ ਹੈ ਜੀ।
ਬਿਲਕੁਲ, ਉਹ ਇੱਕ ਧਾਰਮਿਕ ਆਗੂ ਆ ਤੇ ਮੈਂ ਵੀ ਇੱਕ ਧਾਰਮਿਕ ਆਗੂ ਆ, ਤੇ ਮੈਂ ਧੀਰੇਂਦਰ ਸ਼ਾਸਤਰੀ ਨੂੰ ਕਹਿੰਦਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਠਹਿਰਾਇਆ ਆ, ਤੈਨੂੰ ਪਾੜ ਪਾਉਣ ਲਈ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਭੱਦੀਆਂ ਤੇ ਗੰਦੀਆਂ ਤੇ ਵਿਰੋਧ ਵਾਲੀਆਂ, ਕਦੀ ਮੁਸਲਿਮ ਦੇ ਖਿਲਾਫ, ਕਦੀ ਕ੍ਰਿਸਚਨ ਦੇ ਖਿਲਾਫ, ਕਦੀ ਕਦੀ ਸਿੱਖਾਂ ਦੇ ਖਿਲਾਫ ਵੀ ਤੂੰ ਇਦਾਂ ਬੋਲਦਾ, ਤੈਨੂੰ ਇਹ ਇਜਾਜ਼ਤ ਦਿੰਦਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਇਦਾਂ ਦੀਆਂ ਚੀਜ਼ਾਂ ਕਰੇ?
ਜਿਹੜਾ ਆਂਦੀ ਪੰਜਾਬ ਆਮ ਤੇ ਵਿਰੋਧ ਕੀਤਾ ਜਾਣਾ, ਉਸ ਸੰਬੰਧ ਵਿੱਚ ਹੋਰ ਵੀ ਧਾਰਮਿਕ ਆਗੂਆਂ ਨੂੰ ਅਪੀਲ ਕਰੋਗੇ ਕਿ ਪੰਜਾਬ
ਇਕੱਠੇ ਹੋਣ ਦੀ, ਇਕਜੁੱਟ?
ਬਿਲਕੁਲ, ਪੂਰਾ ਪੰਜਾਬ, ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਿਆ।
ਸ਼ਾਂਤੀ ਲਈ ਨਾਲ ਖੜਨ ਪੰਜਾਬ ਦੀ
ਪੂਰੇ ਪੰਜਾਬ ਦੇ ਕ੍ਰਿਸਚੀਅਨਸ ਲੀਡਰ, ਪਾਸਵਾਨ, ਫਾਦਰਸ ਔਰ ਸਾਰੀਆਂ ਸੰਸਥਾਵਾਂ,
ਬਾਕੀ ਧਰਮਾਂ ਦੇ ਆਗੂਆਂ ਨੂੰ ਵੀ ਅਪੀਲ
ਬਾਕੀ ਜਿਹੜੇ ਧਰਮ ਹੈਗੇ ਆ ਜੀ,
ਅਪੋਸਟਲ ਜੀ, ਜਿਹੜਾ
ਕਰੋਗੇ, ਕਿਉਂਕਿ ਪੰਜਾਬ
ਜਿਹਦੇ ਕਿਉਂਕਿ ਟਿੱਪਣੀਆਂ
ਟਾਰਗੇਟ
ਦੀ ਅਮਨ ਸ਼ਾਂਤੀ
ਪੰਜਾਬ ਦਾ
ਕੀਤਾ ਜਾ ਰਿਹਾ ਆ
ਦਾ ਮਾਮਲਾ ਹੈ।
ਜਿਹੜੇ ਦੂਸਰੇ ਧਰਮ ਉਹ ਵੀ ਆਣਗੇ, ਬਿਲਕੁਲ ਉਹ ਵੀ ਸਾਡੇ ਨਾਲ ਸ਼ਾਮਲ ਹੋਣਗੇ।
ਕ੍ਰਿਸਚੀਅਨਿਟੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਕਿਉਂਕਿ ਪਿਛਲੇ ਦਿਨੀ ਆਪਾਂ ਵੇਖਦੇ ਹਾਂ ਧੀਰੇਂਦਰ ਸ਼ਾਸਤਰੀ ਵੱਲੋਂ ਤੀਜੀ ਚੌਥੀ ਵਾਰ ਜਿਹੜਾ ਕ੍ਰਿਸਚੀਅਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਗਿਆ, ਬਿਆਨਬਾਜ਼ੀ ਕੀਤੀ ਗਈ, ਕੀ ਕਾਰਨ ਮੰਨਦੇ ਹੋ?
ਇਹਦੇ ਪਿੱਛੇ ਕੁਝ ਏਜੰਸੀਆਂ ਕਹਿ ਲਓ ਜਾਂ ਕੁਝ ਗੰਦੇ ਮਨਸੂਬੇ ਕਹਿ ਲਓ ਜਾਂ ਕੁਝ ਇਦਾਂ ਦੀਆਂ ਗੰਦੀਆਂ ਸੋਚਾਂ ਜਿਹੜੀਆਂ ਇਹਨਾਂ ਨੇ ਪਲਾਨ ਕੀਤੀਆਂ, ਇਦਾਂ ਦੀਆਂ ਕੁਝ ਡੂੰਘੀਆਂ ਸਾਜ਼ਿਸ਼ਾਂ ਕਹਿ ਲਓ, ਜਿਹੜਾ ਕ੍ਰਿਸਚੀਅਨਿਟੀ ਨੂੰ ਹਰ ਵਕਤ ਬਦਨਾਮ ਤੇ ਟਾਰਗੇਟ ਕੀਤਾ ਜਾਂਦਾ ਹੈ। ਮੈਂ ਤਾਂ ਇਦਾਂ ਦਾ ਸਮਝਦਾ।
ਧਰਮ ਪਰਿਵਰਤਨ ਦੇ ਸੰਬੰਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਹੀ ਮੰਗ ਧਰਮ ਪਰਿਵਰਤਨ ਦੇ ਸੰਬੰਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਹੀ ਮੰਗ ਪੰਜਾਬ ਅੰਦਰ ਉੱਠ ਰਹੀ ਹੈ ਵੀ ਕਾਨੂੰਨ ਬਣਾਇਆ ਜਾਵੇ ਧਰਮ ਪਰਿਵਰਤਨ ਜਿਹਨੇ ਕਰਨਾ ਵਾ।
ਹਾਂਜੀ, ਹਾਂ ਹਾਂ,
ਪਹਿਲੇ 2 ਸਾਲ ਜਿਹਨੇ ਵੀ ਮਤਲਬ ਈਸਾਈ ਬਣਨਾ, ਪਹਿਲੇ 2 ਸਾਲ ਚਰਚ ਵਿੱਚ ਜਾਵੇ ਤੇ ਉਸ ਤੋਂ ਬਾਅਦ ਈਸਾਈ ਬਣ ਸਕਦਾ।
ਅਗਰ ਸਰਕਾਰ ਇਦਾਂ ਦੀ ਕੋਈ ਚੀਜ਼ ਕਰਦੀ ਹੈ ਮੰਨ ਲਓ ਵੈਸੇ ਤੇ ਇਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ, ਮੈਂ ਸਮਝਦਾ ਕਿਉਂਕਿ ਹਰ ਇਨਸਾਨ ਕੋਈ ਬੇਵਕੂਫ ਤਾਂ ਨਹੀਂ ਹੈ ਕਿ ਜਿਹਦੇ ਮਰਜ਼ੀ ਪਿੱਛੇ ਲੱਗ ਜਾਏਗਾ। ਇਹ ਤੇ ਬਸ ਗੱਲਾਂ ਜਿੱਧਰ ਨੂੰ ਮਰਜ਼ੀ ਬਣਾਈ ਜਾਓ। ਠੀਕ ਹੈ, ਤੁਸੀਂ ਕੁਝ ਕਰਨਾ ਚਾਹੁੰਦੇ ਗੱਲ?
ਸਰ, ਹੁਣ ਅਗਲੀ ਰਣਨੀਤੀ ਜਿਹੜੀ ਆ ਤੁਹਾਡੀ ਉਹ ਕੀ ਹੋਵੇਗੀ?
ਹਾਂ,
ਪ੍ਰਧਾਨ ਜੀ, ਅਗਲੀ ਜਿਹੜੀ ਕ੍ਰਿਸਚਨ ਕਮਿਊਨਿਟੀ ਦੀ ਜੋ ਰਣਨੀਤੀ ਆ ਉਹ ਕੀ ਹੋਏਗੀ, ਕੀ ਏਜੰਡਾ ਹੋਏਗਾ ਅੱਗੇ ਤੁਹਾਡਾ ਵਧਣ ਦਾ?
ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਪੰਜਾਬ ਦੀ ਲੀਡਰਸ਼ਿਪ ਬੈਠੀ ਹੈ, ਸਮੁੱਚੇ ਪੰਜਾਬ ਦੇ ਸਾਡੇ ਰਾਜਨੀਤਿਕ ਆਗੂ ਬੈਠੇ ਨੇ, ਸਮਾਜਿਕ ਆਗੂ ਬੈਠੇ ਨੇ ਔਰ ਵਿਸ਼ੇਸ਼ ਜਿਹੜੀ ਸਾਡੀ ਲੌਬੀ ਹੈ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਜਿਹੜੇ ਸਾਡੇ ਧਾਰਮਿਕ ਲੌਬੀ ਹੈ, ਬਿਸ਼ਪ ਸਾਹਿਬਾਨ, ਕੈਥਲਿਕ ਦੇ ਫਾਦਰ ਸਾਹਿਬਾਨ, CNI, Methodist, Salvation Army, Pentecostal, ਸਾਰੀ ਸਾਡੀ ਡਿਨੋਮੀਨੇਸ਼ਨ ਸਮੁੱਚੇ ਪੰਜਾਬ ਦੇ ਅੰਦਰੋਂ ਬੈਠੇ ਹਾਂ। ਔਰ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਧੀਰੇਂਦਰ ਸ਼ਾਸਤਰੀ ਹੈ, ਇਹਦੀ ਅਸੀਂ ਪੰਜਾਬ ਦੇ ਅੰਦਰ ਜਿਹੜੀ ਬਿਲਕੁਲ ਐਂਟਰੀ ਨੂੰ ਬੈਨ ਕਰਵਾਉਣਾ ਚਾਹੁੰਦੇ ਸਰਕਾਰਾਂ ਤੋਂ। ਇਹਦੇ ਕਦਮ ਜਿਹੜੇ ਪੰਜਾਬ ਦੀ ਪਾਕ ਧਰਤੀ ਉੱਪਰ ਇਹਦੇ ਨਾਪਾਕ ਕਦਮ ਅਸੀਂ ਨਹੀਂ ਪੈਣ ਦਿਆਂਗੇ, ਕਿਉਂਕਿ ਅਸੀਂ ਜਦ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ, ਅਸੀਂ ਸਿੱਖ ਵੀਰ ਵੀ ਬਿਲਕੁਲ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿੰਦੇ ਹਾਂ, ਹਿੰਦੂ ਵੀਰ ਵੀ ਮਿਲ ਕੇ ਰਹਿੰਦੇ ਹਾਂ, ਕ੍ਰਿਸਚਨ, ਮੁਸਲਿਮ, ਅਸੀਂ ਸਾਰੇ ਬੜੀ ਸ਼ਾਂਤੀ ਨਾਲ, ਬੜੇ ਪਿਆਰ ਦੇ ਨਾਲ ਮਿਲ ਕੇ ਰਹਿੰਦੇ ਹਾਂ। ਪਰ ਇਸ ਤਰੀਕੇ ਦੇ ਜਿਹੜੇ ਧੀਰੇਂਦਰ ਸ਼ਾਸਤਰੀ ਵਰਗੇ ਜਿਹੜੇ ਚਲਾਕ ਲੋਕ ਨੇ, ਸ਼ਾਤਿਰ ਲੋਕ ਨੇ, ਜਿਹੜੇ ਏਜੰਸੀਆਂ ਦੇ ਹੱਥ ਦੇ ਖਿਡੌਣੇ ਬਣ ਕੇ ਖੇਲਦੇ ਨੇ, ਸਰਕਾਰਾਂ ਦੇ ਹੱਥ ਦੇ ਖਿਡੌਣੇ ਬਣ ਕੇ ਖੇਲਦੇ।
ਜੀ ਜੈ ਮਸੀਹ ਕੀ, ਖੁਦਾਵੰਦ ਬਰਕਤ ਦੇ, ਸਾਰਿਆਂ ਨੂੰ ਆਸ਼ੀਸ਼ ਦੇਵੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਧੀਰੇਂਦਰ ਸ਼ਾਸਤਰੀ ਦੇ ਉੱਪਰ। ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਆਉਣ ਦੇ ਦਾਅਵੇ ਕਰ ਰਿਹਾ ਧੀਰੇਂਦਰ ਸ਼ਾਸਤਰੀ ਕਿ ਮੈਂ ਪੰਜਾਬ ਦੇ ਵਿੱਚ ਆ ਕੇ ਮਸੀਹੀਅਤ ਨੂੰ ਖਤਮ ਕਰਾਂਗਾ। ਤਾਂ ਮਸੀਹੀਅਤ ਨੂੰ ਖਤਮ ਕਰਨ ਦੇ ਲਈ ਪਹਿਲਾਂ ਵੀ ਬਹੁਤ ਸਾਰੇ ਆਏ ਨੇ ਔਰ ਆ ਕੇ ਬਹੁਤ ਸਾਰੇ ਚਲੇ ਗਏ ਨੇ। ਧੀਰੇਂਦਰ ਸ਼ਾਸਤਰੀ ਜੀ, ਤੁਹਾਡੇ ਕੋਲ ਜਿੰਨਾ ਜ਼ੋਰ ਲੱਗਦਾ ਹੈ ਤੁਸੀਂ ਪ੍ਰਚਾਰ ਤੇ ਲਗਾਈਏ, ਮਸੀਹੀਅਤ ਨਾ ਖਤਮ ਹੋਈ ਹੈ ਤੇ ਨਾ ਖਤਮ ਹੋਣੀ ਹੈ। ਤੁਸੀਂ ਜਿੰਨੀ ਵਾਰੀ ਵੀ ਪੰਜਾਬ ਦੇ ਵਿੱਚ ਆਏ ਜੋ ਪੰਜਾਬ ਦੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣ ਦਾ, ਹਿੰਦੂਆਂ ਦੇ ਖਿਲਾਫ ਬੋਲ ਰਹੇ ਹੋ, ਸਿੱਖ ਭਾਈਆਂ ਦੇ ਖਿਲਾਫ ਵੀ ਬੋਲ ਰਹੇ ਹੋ, ਕ੍ਰਿਸਚਨਾਂ ਦੇ ਖਿਲਾਫ ਵੀ ਬੋਲ ਰਹੇ ਹੋ। ਬਾਈਬਲ ਦਾ ਉਹ ਪਵਿੱਤਰ ਸ਼ਬਦ ਜਿਹੜਾ ਹਲੇਲੂਯਾ ਸ਼ਬਦ, ਜਿਹੜਾ ਬਾਈਬਲ ਦੇ ਵਿੱਚ ਪਵਿੱਤਰ ਸ਼ਬਦ ਮੰਨਿਆ ਜਾਂਦਾ ਹੈ, ਤੁਸੀਂ ਉਸ ਸ਼ਬਦ ਦੀ ਬੇਅਦਬੀ ਕਰ ਰਹੇ ਜੋ। ਇਹ ਬਹੁਤ ਗਲਤ ਕਰ ਰਹੇ ਤੁਸੀਂ। ਤੁਹਾਨੂੰ ਬਾਈਬਲ ਦਾ ਬਿਲਕੁਲ ਗਿਆਨ ਨਹੀਂ ਹੈ। ਬਾਈਬਲ ਦਾ ਤੁਹਾਨੂੰ ਗਿਆਨ ਹੁੰਦਾ ਤੇ ਤੁਸੀਂ ਇਹ ਸ਼ਬਦ ਨਾ ਬੋਲਦੇ। ਮੇਰੇ ਹਿਸਾਬ ਨਾਲ ਤੁਹਾਨੂੰ ਜਿਹੜੀ ਤੁਸੀਂ ਆਪਣੀ ਗੀਤਾ ਪੜ੍ਹਦੇ ਜੋ ਜਾਂ ਰਮਾਇਣ, ਉਸ ਦਾ ਵੀ ਤੁਹਾਨੂੰ ਗਿਆਨ ਨਹੀਂ ਹੈ, ਕਿਉਂਕਿ ਕਿਸੇ ਵੀ ਸ਼ਾਸਤਰ ਦੇ ਵਿੱਚ ਇਹ ਕਿਸੇ ਦਾ ਵਿਰੋਧ ਕਰਨ ਲਈ ਜਾਂ ਕਿਸੇ ਦੇ ਖਿਲਾਫ ਬੋਲਣ ਲਈ ਨਹੀਂ ਕਿਹਾ ਜਾਂਦਾ। ਮਸੀਹ ਲੋਕ ਕਿਸੇ ਦਾ ਵਿਰੋਧ ਨਹੀਂ ਕਰਦੇ, ਨਾ ਕਿਸੇ ਦੇ ਖਿਲਾਫ ਬੋਲਦੇ ਨੇ।
ਨਾ ਕਦੀ ਮਸੀਹ ਲੋਕਾਂ ਦੀ ਕਿਸੇ ਦੇ ਖਿਲਾਫ ਇਸ ਤਰ੍ਹਾਂ ਦੀ ਵੀਡੀਓ ਨਿਕਲ ਕੇ ਆਉਂਦੀਆਂ ਨੇ ਕਿ ਉਹ ਫਲਾਣਾ ਆ ਰਿਹਾ ਜਾਂ ਫਲਾਣੇ ਦਾ ਧਰਮ ਇਸ ਤਰ੍ਹਾਂ ਹੈ। ਅਸੀਂ ਸਭ ਧਰਮਾਂ ਦਾ ਕੀ ਕਰਦੇ ਹਾਂ? ਸਤਿਕਾਰ ਕਰਦੇ ਹਾਂ। ਸਿੱਖ ਭਾਈ ਅਸੀਂ ਆਪਸ ਵਿੱਚ ਮਿਲ ਜੁਲ ਕੇ ਪੰਜਾਬ ਦੇ ਵਿੱਚ ਅੱਛੀ ਤਰ੍ਹਾਂ ਰਹਿ ਰਹੇ ਹਾਂ। ਹਿੰਦੂ ਭਾਈ ਆਪਸ ਵਿੱਚ ਮਿਲ ਕੇ ਅੱਛੀ ਤਰ੍ਹਾਂ ਰਹਿ ਰਹੇ ਹਾਂ। ਕ੍ਰਿਸਚਨ ਭਾਈਚਾਰਾ ਬਹੁਤ ਅੱਛਾ ਇੱਕ ਦੂਜੇ ਨਾਲ ਮਿਲ ਕੇ ਰਹਿ ਰਿਹਾ ਹੈ। ਬਹੁਤ ਸਾਰੀਆਂ ਮਿਨਿਸਟਰੀਆਂ ਮਿਲ ਕੇ ਪ੍ਰਭੂ ਦਾ ਕੰਮ ਕਰ ਰਹੀਆਂ ਨੇ, ਪ੍ਰਭੂ ਦੇ ਦਾਸ ਬਹੁਤ ਅੱਛਾ ਕੰਮ ਕਰ ਰਹੇ ਨੇ। ਪਰ ਕੁਝ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਦੇ ਨੇ, ਪੰਜਾਬ ਦੇ ਵਿੱਚ ਵੀ ਹੈਗੇ ਨੇ ਕੁਝ ਇਹੋ ਜਿਹੇ ਸ਼ਰਾਰਤੀ ਅਨਸਰ। ਪੰਜਾਬ ਦੇ ਵਿੱਚ ਆ ਕੇ ਜਿੰਨਾ ਵੀ ਪੰਜਾਬ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਓਨਾ ਹੀ ਪੰਜਾਬ ਦੇ ਵਿੱਚ ਮਸੀਹਤ ਔਰ ਹੋਰ ਵੀ ਕਈ ਜਥੇਬੰਦੀਆਂ, ਕਈ ਧਰਮ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਅੱਛੇ ਪ੍ਰਚਾਰਕ ਨੇ, ਉਹ ਪਰਮੇਸ਼ਰ ਦਾ ਕੰਮ, ਪਰਮਾਤਮਾ ਦਾ ਕੰਮ ਘਟਦਾ ਨਹੀਂ, ਵੱਧਦਾ ਜਾ ਰਿਹਾ ਹੈ। ਤਾਂ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਕਿ ਤੁਸੀਂ ਪੰਜਾਬ ਦੇ ਵਿੱਚ ਆਓ, ਅਸੀਂ ਤੁਹਾਨੂੰ ਮਨਾ ਨਹੀਂ ਕਰਦੇ। ਤੁਸੀਂ ਗੁਰਦੁਆਰਾ ਸਾਹਿਬ ਆਓ, ਤੁਸੀਂ ਮੰਦਿਰ ਜਾਓ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰੋ, ਅਸੀਂ ਤੁਹਾਨੂੰ ਮਨਾ ਨਹੀਂ ਕਰਦੇ। ਪਰ ਅਸੀਂ ਇਹ ਕਹਿੰਦੇ ਕਿ ਤੁਸੀਂ ਪਵਿੱਤਰ ਬਾਈਬਲ ਦਾ ਜੋ ਸ਼ਬਦ ਹੈ, ਉਸ ਸ਼ਬਦ ਦੀ ਬੇਅਦਬੀ ਨਾ ਕਰੋ, ਲੋਕਾਂ ਨੂੰ ਭੜਕਾਉਣ ਦਾ ਭੜਕਾਊ ਭਾਸ਼ਣ ਨਾ ਕਰੋ, ਕਿਉਂਕਿ ਹਰ ਟਾਈਮ ਜਦੋਂ ਤੁਸੀਂ ਆਏ ਤੁਸੀਂ ਜ਼ਹਿਰ ਘੋਲਿਆ ਹੈ, ਤੁਸੀਂ ਪ੍ਰੇਮ ਦਾ ਸੰਦੇਸ਼, ਕਿਸੇ ਨੂੰ ਬਚਾਉਣ ਦਾ ਸੰਦੇਸ਼ ਨਹੀਂ ਦਿੱਤਾ। ਕਿਉਂਕਿ ਇਹ ਜੋ ਸ਼ਬਦ ਦੀ ਤੁਸੀਂ ਬੇਅਦਬੀ ਕਰ ਰਹੇ ਜੋ, ਜੇ ਤੁਸੀਂ ਬਾਈਬਲ ਪੜ੍ਹਦੇ ਜੋ ਜਾਂ ਬਾਈਬਲ ਨੂੰ ਸਮਝਦੇ ਜੋ, ਤੇ ਜ਼ਬੂਰਾਂ ਦੀ ਕਿਤਾਬ 104 ਦੀ 35 ਚ ਵੀ ਹਲੇਲੂਯਾਹ ਬਾਰੇ ਲਿਖਿਆ, ਜ਼ਬੂਰਾਂ ਦੀ ਕਿਤਾਬ 105 ਦੀ 45 ਚ ਵੀ ਹਲੇਲੂਯਾਹ ਬਾਰੇ ਲਿਖਿਆ, ਜ਼ਬੂਰਾਂ ਦੀ ਕਿਤਾਬ 106 ਅਧਿਆਏ ਉਹਦੀ 1 ਆਇਤ ਦੇ ਵਿੱਚ ਵੀ ਹਲੇਲੂਯਾਹ ਬਾਰੇ ਲਿਖਿਆ ਹੈ, ਜੋ ਪਵਿੱਤਰ ਸ਼ਬਦ ਹੈ। 150 ਜ਼ਬੂਰ ਉਹਦੀ 6 ਆਇਤ ਦੇ ਵਿੱਚ ਵੀ ਹਲੇਲੂਯਾਹ ਸ਼ਬਦ ਜੋ ਪਵਿੱਤਰ ਹੈ ਉਸ ਦੇ ਬਾਰੇ ਲਿਖਿਆ ਹੋਇਆ ਹੈ। ਤੁਸੀਂ ਇਸ ਪਵਿੱਤਰ ਸ਼ਬਦ ਦੀ ਬੇਅਦਬੀ ਕਰ ਰਹੇ ਜੋ, ਇਹ ਬਹੁਤ ਗਲਤ ਕਰ ਰਹੇ ਜੋ। ਤੇ ਸੁਖਪਾਲ ਰਾਣਾ ਮਿਨਿਸਟਰੀ ਨੇ ਜੋ ਮੀਟਿੰਗ ਕੀਤੀ ਹੈ, ਜਿਸ ਵਿੱਚ ਬਹੁਤ ਸਾਰੇ ਪਾਸਬਾਨ ਇਕੱਠੇ ਹੋਏ ਨੇ, ਜਿਸ ਵਿੱਚ ਬਹੁਤ ਸਾਰੇ ਉਹਨਾਂ ਕਿਹਾ ਕਿ ਸਾਡੇ ਨਾਲ ਫਾਦਰ ਵੀ ਜੁੜਨਗੇ, ਹੋਰ ਵੀ ਬਹੁਤ ਸਾਰੀਆਂ ਸੰਸਥਾ, ਬਹੁਤ ਸਾਰੇ ਪਾਦਰੀ, ਬਹੁਤ ਸਾਰੇ ਪ੍ਰਧਾਨ, ਬਹੁਤ ਸਾਰੀਆਂ ਮਿਨਿਸਟਰੀਆਂ, ਬਹੁਤ ਸਾਰੇ ਲੋਕ, ਕਲੀਸਿਆਵਾਂ ਸਾਡੇ ਨਾਲ ਜੁੜਨਗੀਆਂ। ਹਰ ਚਰਚ ਦੇ ਲੋਕ ਸਾਨੂੰ ਸਪੋਰਟ ਕਰਨਗੇ ਔਰ ਡਟ ਕੇ ਅਸੀਂ ਧੀਰੇਂਦਰ ਸ਼ਾਸਤਰੀ ਦਾ ਵਿਰੋਧ ਕਰਾਂਗੇ ਕਾਲੀ ਝੰਡੀਆਂ ਲੈ ਕੇ ਕਿ ਇਹ ਬੰਦੇ ਦਾ ਪੈਰ ਪੰਜਾਬ ਦੇ ਵਿੱਚ ਪੈਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਜਦੋਂ ਪੰਜਾਬ ਦੇ ਵਿੱਚ ਆਇਆ ਇਹਨੇ ਭੜਕਾਊ ਭਾਸ਼ਣ ਦਿੱਤਾ ਹੈ। ਤਾਂ ਅਸੀਂ ਫਿਰ ਤੁਹਾਨੂੰ ਕਹਿ ਰਹੇ, ਤੁਸੀਂ ਪੰਜਾਬ ਦੇ ਵਿੱਚ ਆਓ, ਤੁਹਾਨੂੰ ਪੰਜਾਬ ਤੋਂ ਨਹੀਂ ਰੋਕਿਆ ਜਾਂਦਾ, ਪਰ ਜਿੱਥੇ ਵੀ ਤੁਸੀਂ ਜਾਓ ਤੁਸੀਂ ਇੱਕ ਦੀ ਗੱਲ ਨਾ ਕਰੋ ਕਿ ਇੱਕ, ਤੁਸੀਂ ਹਰ ਧਰਮਾਂ ਦੀ ਗੱਲ ਕਰੋ। ਜਿੱਥੇ ਜਿੱਥੇ ਕੋਈ ਚੱਲ ਰਿਹਾ ਬਹੁਤ ਅੱਛਾ ਚੱਲ ਰਿਹਾ। ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਲੈ ਕੇ ਆ ਰਹੇ। ਜੇ ਕੋਈ ਜ਼ਬਰਦਸਤੀ ਧਰਮ ਪਰਿਵਰਤਨ ਦੀ ਕੋਈ ਹੈਗੀ ਇਹੋ ਜਿਹੀ ਗੱਲਬਾਤ ਜਾਂ ਪੈਸੇ ਦੇ ਕੇ ਕਰ ਰਹੇ ਨਾ ਜਾਂ ਜਬਰਨ ਕਿਸੇ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ, ਤੇ ਉਹ ਸਾਨੂੰ ਵੀਡੀਓ ਸਾਹਮਣੇ ਲੈ ਕੇ ਆਓ ਕਿ ਕਿਸੇ ਨੂੰ ਪੈਸੇ ਦਿੱਤੇ ਜਾਂ ਕਿਸੇ ਨੂੰ ਜਬਰਨ ਉਹਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ। ਤਾਂ ਤੁਸੀਂ ਇਸ ਤਰ੍ਹਾਂ ਦੇ ਕੰਮ ਨਾ ਕਰੋ। ਜੋ ਸੁਖਪਾਲ ਰਾਣਾ ਮਿਨਿਸਟਰੀ ਨੇ ਪ੍ਰੈਸ ਕਾਨਫਰੰਸ ਮੀਟਿੰਗ ਕਰਕੇ ਤੁਹਾਨੂੰ ਜਵਾਬ ਦਿੱਤਾ ਹੈ, ਉਸ ਨੂੰ YouTube ਤੇ ਵੇਖੋ ਵੀਡੀਓ ਦੇ ਵਿੱਚ ਜਾ ਕੇ ਕਿ ਕਿਸ ਤਰ੍ਹਾਂ ਉੱਥੇ ਪਾਸਬਾਨ ਇਕੱਠੇ ਹੋਏ, ਕਿਸ ਤਰ੍ਹਾਂ ਤੁਹਾਡਾ ਵਿਰੋਧ ਕੀਤਾ ਗਿਆ ਹੈ। ਤੇ ਤੁਸੀਂ ਪੰਜਾਬ ਦੇ ਵਿੱਚ ਆਉਣਾ ਤੇ ਅਮਨ ਸ਼ਾਂਤੀ ਦੇ ਨਾਲ ਆਓ, ਅਮਨ ਸ਼ਾਂਤੀ ਦਾ ਸੰਦੇਸ਼ ਦਿਓ।
ਪੰਜਾਬ ਦੇ ਵਿੱਚ ਤੁਸੀਂ ਪੈਦਲ ਯਾਤਰਾ ਕਰੋ, ਪੰਜਾਬ ਦੇ ਵਿੱਚ ਤੁਸੀਂ ਜਿੱਥੇ ਜਿੱਥੇ ਕੋਈ ਸੰਸਥਾ, ਜਿੱਥੇ ਜਿੱਥੇ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਮੰਦਿਰ ਹੈ, ਤੁਸੀਂ ਉਸ ਨੂੰ ਦੇਖੋ। ਅਸੀਂ ਤੁਹਾਨੂੰ ਮਨਾ ਨਹੀਂ ਕਰਦੇ, ਪਰ ਭੜਕਾਊ ਭਾਸ਼ਣ ਦੇਣਾ ਜਿਹੜਾ ਹੈ ਬੰਦ ਕਰ ਦਿਓ, ਕਿਉਂਕਿ ਇਹ ਬਹੁਤ ਗਲਤ ਕੰਮ ਹੈ। ਇਸ ਤਰ੍ਹਾਂ ਲੋਕ ਭੜਕ ਉੱਠਣਗੇ ਔਰ ਇੱਕ ਦੂਜੇ ਦੇ ਖਿਲਾਫ ਹੋ ਜਾਣਗੇ। ਜਿੱਥੇ ਪੰਜਾਬ ਦੇ ਵਿੱਚ ਆਪਸ ਦੇ ਵਿੱਚ ਮਿਲ ਜੁਲ ਕੇ ਸਾਰੇ ਰਹਿ ਰਹੇ ਨੇ, ਉੱਥੇ ਵਿਰੋਧ ਸ਼ੁਰੂ ਹੋ ਜਾਏ ਇਹਨਾਂ ਗੱਲਾਂ ਨੂੰ ਲੈ ਕੇ। ਇਹਨਾਂ ਗੱਲਾਂ ਦਾ ਧਿਆਨ ਦਈਏ। ਪ੍ਰਭੂ ਤੁਹਾਨੂੰ ਵੀ ਸਮਝ ਦੇਵੇ, ਤੁਹਾਨੂੰ ਵੀ ਬੁੱਧ ਦੇਵੇ। ਜੈ ਮਸੀਹ ਕੀ, ਖੁਦਾ ਬਰਕਤ।